ਅੱਜ ਦੀ ਵੀਡੀਓ ਵਿੱਚ ਬਾਈ ਦੋ ਗਾਵਾਂ ਦੀ ਵੀਡੀਓ ਬਣਾਈ ਆ। ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਵੀ ਤੇ ਸੈਣਾ ਤੇ ਪੱਖੋ ਗੰਜੀਆਂ ਨੇੜੇ ਹੀ ਰਹਿ ਜਾਂਦੇ ਆ। ਬਾਈ ਕਿਹੜਾ ਸੂਆ ਸੂੰਦੀ ਆ ਬੈੜ?
ਆ ਵੀਰੇ ਤੀਜੇ ਸੂਏ ਸੂੰਦੀ ਆ।
ਕਿੰਨੇ ਦਿਨ ਲਊਗੀ ਬਾਈ?
ਇਹ ਲੈ ਜੂਗੀ ਪੰਜ ਸੱਤ ਦਿਨ ਹਜੇ।
ਪੰਜ ਤੋਂ ਸੱਤ ਦਿਨ।
ਹਾਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਰਿਕਾਰਡ ਜੇ ਕਿੰਨਾ ਕੁ?
ਇਹ ਯਾਨੀ ਕਿ ਅਠਾਰਾਂ ਅਠਾਰਾਂ ਕਿਲੋ ਦੁੱਧ ਆਰਾਮ ਨਾਲ ਹੀ ਦੇਊਗੀ।
ਠੀਕ ਆ, ਫੈਂਟ ਫੁੱਲ ਲਊ ਹਨਾ, ਗਰਮੀ ਨਹੀਂ ਮੰਨਦੀ।
ਹਾਂ ਹਾਂ, ਬੈਠ ਯਾਨੀ ਕਿ ਪੰਜ ਪਲੱਸ ਵਾਲੀ ਆ ਇਹ, ਵੱਡੀ ਵਾਲੀ ਆ ਬੈਠ।
ਹੂੰ, ਵੱਡੀ ਵਾਲੀ ਆ, ਕੱਦ ਕੁੱਦ ਵਾਲਾ ਕਰਮਾ ਇਹਦਾ, ਥਾਣੀ ਬਾਹਲਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਵੀ, ਪਲੇ ਵੀ ਫੁੱਲ।
ਹਾਂ ਹਾਂ, ਕੱਦ ਦੇ ਲੈ ਕਿੱਡਾ। ਹਾਂ, ਥਣ ਦੇਖ ਲੈ, ਮੰਨਿਆ ਲੱਗਾ ਜਮਾ। ਮੱਝ ਤੇ ਯਾਰ ਦੋ ਲੱਖ ਲਾਉਣ ਦੀ ਲੋੜ ਨਹੀਂ ਡਾਕਟਰ ਹੈ, ਇਹੋ ਜੀ ਗਾਂ ਹੋਵੇ।
ਸਹੀ ਆ। ਹੂੰ, ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਸੱਤਰ ਅੱਠ ਬਹੱਤਰ ਤਰਵੰਜਾ ਸੱਤ ਸੌ ਇਕੱਤੀ।
ਠੀਕ ਆ ਬਾਈ। ਆ ਕਿਹੜਾ ਸੂਆ ਸੂਈ ਆ?
ਇਹ ਪਹਿਲਣ ਆ ਜੀ, ਇਹ ਰਾਤ ਸੂਈ ਆ ਪਰਸੋਂ।
ਇਹ ਕਦੋਂ ਸੂਈ ਆ? ਬੱਚਾ ਕੀ ਦੇਤਾ ਇਹਨੇ?
ਇਹ ਆ ਬੱਛੀ ਦਿੱਤੀ ਆ, ਬੱਛੀ ਬਹੁਤ ਸੋਹਣੀ ਆ।
ਵੱਛੀ ਬੜੀ ਚੰਗੀ ਹੈ ਨਾ।
ਹਾਂ,
ਹੂੰ, ਕਿੰਨਾ ਕੁ ਬੋਲਾ ਬੋਲਾ ਇਸ ਥੱਲੇ ਹੁਣ ਤਿਆਰ ਆ?
ਗਿਆਰਾਂ ਕੁ ਕਿਲੋ ਹੈਗਾ ਯਾਨੀ ਕਿ।
ਥਾਣੀ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਫੁੱਲ ਆ ਬਾਈ, ਕੱਦ ਚੰਗਾ, ਲਾਲ ਕਲਰ ਆ, ਮੰਗ ਫੁੱਲ ਆ।
ਥਣ ਬਹੁਤ ਸੋਹਣਾ ਲੱਗਿਆ ਵਾ, ਦੇਖ ਲੈ। ਹਾਂ ਹਾਂ,
ਕੀ ਮੁੱਲ ਇਹਦਾ ਜਾਇਜ਼?
ਇਹਦਾ ਮੁੱਲ ਬਾਹਠ ਹਜ਼ਾਰ ਆ ਡਾਕਟਰ।
ਮਾਨਤਾਨ ਹੋ ਜੂ।
ਹਾਂ, ਬਸ ਮਾਂ ਤੋੜ ਮਾੜਾ ਮੋਟਾ ਛੋਟ ਛੱਪਾ ਕਰ ਦਿਆਂਗੇ ਅਗਲੇ।
ਠੀਕ ਹੈ ਜੀ, ਓਕੇ।
ਹੂੰ।